ਅੱਠ ਕਰ ਮਰੀ ਨ ਲੇਖੇ ਪਾਪੇ ਕਾਮ, ਬਨਿਆ ਜਾਚੀ ਭਗਤ ਨਾਮ। ਵਾਦ ਅਹੰਕਾਰ ਨਾਹੀ ਪ੍ਰਮੇਲਾ, ਮੰਦੇ ਪਾਵੇ ਨਾ ਸੇਲਾ, ਦੂਜੇ ਪਾਏ ਗਿਆਨ ਦੇਲਾ। ਬਿਨ ਦਮ ਕੇ ਸੌਦਾ ਨੀ ਵਾਟ, ਬਿਨ ਬੋਇਤ ਸਾਗਰ ਨੀ ਵਾਟ, ਬਿਨ ਗੁਰ ਸੇਵੇ ਕਾਟੇ ਕਾੜ। ਦੇਖੋ ਵਾਹ ਵਾਹ ਜੀ ਵਾੜ ਦਿਖਾਵੇ, ਦੇਖੋ ਵਾਹ ਸਭ ਮਿਲਾਵੇ, ਦੇਖੋ ਵਾਹ ਮੇਲ ਮਿਲਾਵੇ। ਵਾਹ ਤਿਸ ਕੋ ਜਿਸ ਕਾ ਏ ਜੀਉ, ਗੁਰ ਸਬਦੀ ਅੰਮ੍ਰਿਤ ਪੀਓ। ਨਾਮ ਵੜਾ ਤੋ ਪਾਣੀ ਦਿਓ, ਨਾਮ ਬਿਨਾ ਕਿਉ ਜੀਵਾਂ ਮਾਈ। ਅੰਨ ਜਗਤ ਰਹੋ ਤੇਰੀ ਸਰਣਾਈ, ਨਾਨਕ ਨੂੰ ਪਦ ਪਾਏ। ਗਉੜੀ ਮਹੱਲਾ ਪਹਿਲਾ। ਹਉਮੈ ਕਰਤ ਭੇਖੀ ਨਹੀਂ ਜਾਣਿਆ, ਗੁਰਮੁਖ ਪਦ ਵਿਰਲੇ ਮਨ ਮਾਨਿਆ। ਆਹੋ ਕਰਤ ਨਹੀਂ ਸਭ ਪਾਈਏ, ਹਉਮੈ ਜਾਇ ਪਰਮ ਪਾਇ ਰਾਉ। ਹਉਮੈ ਕਰ ਰਾਜੀ ਬਹੁ ਧਾਵੀ, ਹਉਮੈ ਖਪੀ ਜਨਮ ਮਰ ਆਵੀ। ਹਉਮੈ ਨਿਵਰੀ ਗੁਰ ਸਭ ਵਿਚਾਰੀ, ਜੰਜਲ ਮਾ ਤਿਆਗੀ ਪੰਜ ਸੰਗਾਰੀ। ਅੰਦਰ ਸਾਹ ਸਹਿ ਕਰੇ ਆਵੇ, ਰਾਜ ਜਾਣ ਪਰਮਗਤ ਪਾਵੇ। ਕਰਣੀ ਗੁਰ ਪਰਮ ਚੁਕਾਵੇ, ਨਿਰਭੋਗੀ ਕਰਤਾੜੀ ਲਾਵੇ। ਹਉ ਕਰ ਮਰਣਾ ਕਿਆ ਪਾਵੇ, ਪੂਰਾ ਗੁਰ ਭੇਟੀ ਚਗ ਜਗਾਵੇ। ਜੇਤੀ ਹੈ ਤੇਤੀ ਕਿਉ ਨਾਹੀ, ਗੁਰਮੁਖ ਗਿਆਨ ਭੇਟ ਗੁਣ ਗਾਈ। ਹਉਮੈ ਬੰਧਨ ਬੰਦ ਪਵਾਵੇ, ਨਾਨਕ ਰਾਮ ਭਗਤ ਸੁਖ ਪਾਵੇ। ਗਉੜੀ ਮਹੱਲਾ ਪਹਿਲਾ। ਪ੍ਰਥਮੈ ਬ੍ਰਹਮਾ ਕਾਲੇ ਕਰ ਆਇਆ, ਬ੍ਰਹਮ ਕਮਲ ਪਿਆਲ ਪਾਇਆ। ਆਗਿਆ ਲੀਨੀ ਪਰਮ ਬੁਲਾਇਆ, ਜੋ ਉਪਜੇ ਸੋ ਕਾਲ ਸੰਘਾਰਿਆ। ਰਘੁ ਸਭ ਵਿਚਾਰਾਉ, ਮਾਇਆ ਮੋਹਿ ਦੇਵੀ ਸਭ ਦੇਵਾ। ਕਾਲ ਜੋ ਗੁਰ ਕੀ ਸੇਵਾ, ਓਮ ਰਸ ਲਾਗੋ ਪੇਵਾ। ਸੁਲਤਾਨ ਖਾਨ ਬਾਸਾ ਰੇ ਰਹਿਣਾ, ਨਾਮੋ ਭੂਲੇ ਜਮ ਕਾ ਦੁਖ ਸਹਿਣਾ। ਮੈਂ ਤੇਰਾ ਨਾਮ ਜੁ ਰਹਿਣਾ, ਚੌਧਰੀ ਰਾਜਨ ਕੇ ਮੁਕਾਮ। ਧਾਮ ਹਰੇ ਸੱਚੀ ਮਾਇਆ ਧਾਮ, ਮੈਂ ਨਾ ਦੀਜੀ ਅੰਮ੍ਰਿਤ ਨਾਮ। ਰੇਤ ਮਹਿਰ ਮੁਕੱਦਮ ਸਕਦਾਰੀ, ਨਿਹਚਲ ਕੋਇ ਨ ਦਿਸੇ ਸੰਸਾਰੀ। ਅਵਰੋ ਕਾਲ ਕੂੜ ਸਿਰ ਮਾਰੀ, ਨਿਹਚਲ ਏਕ ਸੱਚਾ ਸੱਚ ਸੋਈ। ਜਿਨ ਕਰ ਸਾਜੀ ਤਿਨੇ ਸਭ ਗੋਈ। ਓ ਗੁਰਮੁਖ ਜਾਪੇ ਤਾਂ ਪਤ ਹੋਈ। ਕਾਜੀ ਸੇਖ ਭੇਖ ਫਕੀਰਾ, ਵੱਡੇ ਕਹਾਵੈ ਹਉਮੈ ਤਨ ਪੀਰਾ। ਕਾਲ ਨ ਛੋਡੇ ਬਿਨ ਸਤਿਗੁਰ ਕੀ ਧੀਰਾ।
ਕਾਲ ਜਾਲ ਜੇਵਾ ਅਰਨੈਣੀ, ਕਾਨੀ ਕਾਲ ਸੁਣੇ ਬਿਹ ਬੈਣੀ। ਤਨ ਸਭ ਦੇ ਮੁਠੇ ਦਿਨ ਰਹਿਣੀ, ਹਿਰਦੇ ਸਾਵ ਸਿ ਹਰਨ ਆਏ। ਕਾਲ ਜੋ ਸਗੁਣ ਗਾਏ, ਨਾਨਕ ਗੁਰਮੁਖ ਸਭ ਸਮਾਏ। ਗਉੜੀ ਮਹੱਲਾ ਪਹਿਲਾ। ਬੋਲੇ ਸਾਚ ਮਿਥਿਆ ਨਹੀਂ ਰਾਲ ਰਾਈ, ਚਾਲੇ ਗੁਰਮੁਖ ਹੁਕਮ ਰਜਾਈ। ਰਹਿ ਅਤੀਤ ਸਜੇ ਸਰਣਾਈ, ਤਕਰ ਬੈਸੀ ਕਾਲ ਜੋ ਹੈ। ਮਨਮੁਖ ਆਵ ਜਾ ਤੁਮ ਮੋਇ ਰਾਉ, ਅਪਿਓ ਪੀਓ ਅਕਲ ਕਰ ਰਹੀਏ। ਜੇ ਕਰ ਬੈਸੈ ਕਰ ਲਈਏ, ਆਸ ਬਾਤ ਏਸੋ ਕਹੀਏ। ਗੁਰਮਤਿ ਚਾਲ ਨੇਚਲ ਨਹੀਂ ਡੋਲੇ, ਗੁਰਮੁਖ ਸਾਜ ਸਹਿਜ ਹਰ ਬੋਲੇ। ਪੀਵੇ ਅੰਮ੍ਰਿਤ ਤਤ ਵਰੋਲੇ। ਸਤਿਗੁਰ ਦੇਖਿਆ ਦੀਖਿਆ ਲੀਨੀ, ਮਨ ਤਨ ਅਰਪਿਓ ਅੰਦਰ ਗਾ ਕੀਨੀ। ਕਦਮ ਪਾਈ ਆਤਮ ਚੀਨੀ, ਭੋਜਨ ਨਾਮ ਨਿਰੰਜਨ ਸਾਰ ਪ੍ਰੰਜੋਤ ਅਪਾਰ। ਜੈ ਦੇਖੋ ਤੇ ਏਕ ਅੰਗਾਰ, ਰਹਿ ਨਿਰਾਲਮ ਏਕਾ ਸਹਿ ਕਰਨੀ। ਮਨ ਪਾਇ ਚੁਕਿ ਆਪਰਣੀ, ਮਨ ਤੇ ਮਨ ਮਾਨਿਆ। ਪਰਮ ਪਦ ਪਾਇ ਸੇਵਾ ਗੁਰ ਚਰਣੀ, ਮਨ ਤੇ ਮਨ ਮਾਨਿਆ ਚੁਕੀ ਆਹੰ ਭਰਮਣੀ। ਇਨ ਬਿਦ ਕੌਣ ਕੌਣ ਨਹੀਂ ਤਾਰਿਆ, ਹਰ ਜਸ ਸੰਤ ਭਗਤ ਨਿਸਤਾਰਿਆ। ਪ੍ਰਭ ਅਵਰੜ ਭਾਰਿਆ, ਸਾਇ ਮਿਲ ਗੁਰ ਲਖ ਲਗਾਇਆ। ਢਿਚਲ ਮੈਲ ਨਿਸ਼ਾਇਆ ਮਾਇਆ, ਸਾਧ ਸੰਤੋਖੀ ਪਰਮ ਚੁਕਾਇਆ। ਜਿਨ ਗਈ ਮਨ ਵਸਿਆ ਸੋ ਸੋਈ, ਤਿਨ ਕੀ ਸੰਗਤ ਗੁਰਮੁਖ ਹੋਈ। ਨਾਨਕ ਸਾਇ ਨਾਮ ਮਲ ਖੋਈ। ਗਉੜੀ ਮਹੱਲਾ ਪਹਿਲਾ। ਰਾਮ ਨਾਮ ਚਿਤ ਰਾਮ ਪੇ ਜਾਂ ਕਾ, ਉਪਜਰ ਦਰਸ਼ਨ ਕੀਜੇ ਤਾਂ ਕਾ। ਰਾਮ ਜੋ ਭਾਗ ਤੁਮਾਰਾ, ਜੁਗ ਜੁਗ ਦਾ ਪ੍ਰਭ ਰਾਮ ਹਮਾਰਾ। ਗੁਰਮਤਿ ਰਾਮ ਜਪੇ ਜਨ ਪੂਰਾ, ਤਿਤ ਕਟ ਅਨਹਦ ਬਾਜੇ ਤੂਰਾ। ਜੋ ਜਨ ਰਾਮ ਭਗਤ ਹਰ ਪਿਆਰ, ਸੇ ਪ੍ਰਭ ਰਾਖੇ ਕਿਰਪਾ ਧਾਰ। ਜਿਨ ਕੇ ਹਿਰਦੇ ਹਰਿ ਰਸੋਈ, ਤਿਨ ਕਾ ਦਰਸ ਪਰਸ ਹੋਈ। ਸਰਬ ਜੀਆ ਮੈਂ ਏਕੋ ਰਵੇ, ਮਨਮੁਖ ਕਰ ਫੇਰ ਜੋਨੀ ਪਾਵੇ। ਸੋ ਬੁਝੇ ਜੋ ਸਤਿਗੁਰ ਪਾਏ, ਹਉਮੈ ਮਾਰੇ ਗੁਰ ਸਬਦ ਪਾਏ। ਅਰਥ ਕੀ ਸੰਤ ਕੋ ਜਾਣੇ, ਗੁਰਮੁਖ ਸੰਤ ਮਿਲੇ ਮਨ ਮਾਨੇ। ਹਮ ਪਾਪੀ ਨਿਰਗੁਣ ਕੋ ਗੁਣ ਕਰੀਏ, ਪਰ ਹੋਏ ਦਿਆਲ ਨਾਨਕ ਜਨ ਤਰੀਏ। 16 ਅਸ਼ਟਪਦੀ ਆਉ, ਗੁਆਰੇ ਰੀ ਗੌੜੀ ਕੀ ਆਉ। ਗੌੜੀ ਬਿਰਾਗਣ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ।
ਜਿਉ ਗਾਈ ਕਉ ਗੋਇਲੀ ਰਾਖੇ ਕਰ ਸਾਰਾ, ਐਨਸ ਪਾਲੇ ਰਾਖ ਲੈ ਆਤਮ ਸੁਖ ਧਾਰਾ। ਇਦੋ ਰਖ ਦੀਨ ਦਿਆਲਾ ਤੋ ਸਰਨਾਗ ਨਦਰ ਨਿਆਲ ਰਾਉ। ਜੈ ਦੇਖੋ ਤਹਿ ਰਵ ਰਹੀ ਰਖ ਰਾਖਣ ਆਰਾ। ਤੂੰ ਦਾਤ ਤਪਉਤਾ ਤੂੰ ਐ ਤੂੰ ਪ੍ਰਾਣ ਆਧਾਰ। ਕਿਰਤ ਪਿਆ ਆਦ ਉਰਦੀ ਬਿਨ ਗਿਆਨ ਵਿਚਾਰਾ। ਬਿਨ ਉਪਮਾ ਜਗਦੀਸ਼ ਕੀ ਬਿਨ ਸੇਨਾ ਦਿਆਰਾ। ਜਬ ਬਿਨ ਸਭ ਦੇਖਿਆ ਲੋਭੇ ਹੰਕਾਰਾ। ਗੁਰ ਸੇ ਪ੍ਰਭਾ ਸਮੁਖ ਦੁਆਰਾ। ਜਿਸ ਮੈਲ ਅਪਾਰ ਕੋ ਅਪਰੰਬਰ ਸੋਈ। ਬਿਨ ਸਭ ਦੇ ਥਿਰ ਕੋ ਨਹੀਂ ਬੁਝੇ ਸੋ ਕੋਈ। ਕਿਆ ਲੈ ਆਇਆ ਲੈ ਜਾਏ ਕਿਆ ਫਾਸੀ ਜਮ ਜਾਲਾ। ਢੋਰ ਬਦਾ ਕਾ ਜੇਵਰੀ ਆਕਾਸ਼ ਪਤਾਲਾ। ਗੁਰਮਤਿ ਨਾਮ ਨਾ ਵੀਸਰੇ ਸਹਿਜੇ ਪਤ ਪਾਈਏ। ਅੰਤਰ ਸ਼ਬਦ ਨਿਧਾਨ ਹੈ ਮਿਲ ਆਪ ਗਵਾਈਏ। ਨਾ ਕਰੇ ਪ੍ਰਭ ਆਪਣੀ ਗੁਣੰਗ ਸੁਭਾਵੇ। ਨਾਨਕ ਮੇਲ ਨ ਚੁਕਾਈ ਲਾਸ ਪਾਏ। ਗੋੜ ਮਹਲਾ ਪਹਿਲਾ। ਗੁਰ ਪ੍ਰਸਾਦੀ ਬੂਝ ਲੈ ਤਾ ਹੋਏ ਨਿਬੇਰਾ। ਕਰ ਕਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ। ਬਿਨ ਗੁਰ ਸ਼ਬਦ ਨ ਛੂਟੀਏ ਦੇਖੋ ਵਿਚਾਰਾ। ਜੇ ਲਖ ਕਰਮ ਕਮਾਵਈ ਬਿਨ ਗੁਰ ਅੰਧਿਆਰ ਰਾਉ। ਅੰਧੇ ਅਕਲੀ ਬਾਰੀ ਕਿਆ ਤਨ ਸੋ ਕਹੀਏ। ਬਿਨ ਗੁਰ ਪੰਦਨ ਸੁਜਈ ਕਿਤ ਬਿਨ ਰਬਈਏ। ਖੋਟੇ ਕੋ ਖਰਾ ਕਹੇ ਖਰੇ ਸਾਰ ਨ ਜਾਣੇ। ਅੰਧੇ ਕਾਨੋ ਪਾਰਖੂ ਕਲਿਕਾਲ ਵਡਾਣੀ। ਸੂਤੇ ਕੋ ਜਾਤ ਕੈ ਜਾਤ ਕੋ ਸੁਤਾਉ। ਜੀਵਤ ਕੋ ਮੁਆ ਕੈ ਮੁਏ ਨੇ ਰੋਤਾਉ। ਆਵਤ ਕੋ ਜਾਤਾ ਕੈ ਜਾਤੀ ਕੋ ਆਇਆ। ਪਰ ਕੀ ਆਪਣੀ ਕੈ ਆਪਣੋ ਨਹੀਂ ਭਾਇਆ। ਮੀਠੇ ਕੋ ਕੌੜਾ ਕਹੇ ਕੜੂਏ ਕੋ ਮੀਠਾ। ਪੋਖਣ ਨੀਰ ਵਰੋਲੀਏ ਚੇਰੀ ਕੀ ਸੇਵਾ ਕਰੇ। ਪਰ ਕੇ ਆਪਣੇ ਕਹੇ ਆਪਣੋ ਨਹੀਂ ਪਾਇਆ। ਮੀਠੇ ਕੋ ਕੌੜਾ ਕਹੇ ਕੜੂਏ ਕੋ ਮੀਠਾ। ਰਾਤੇ ਕੀ ਨਿੰਦਾ ਕਰੇ ਐਸਾ ਕਲ ਮੈਂ ਡੀਠਾ। ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ।
ਪੋਖਰ ਨੀਰ ਵਰੋਲੀਏ ਮਾਖਣ ਨਹੀਂ ਰੀਸੇ। ਇਸ ਪਦ ਜੋ ਅਰਥਾਇਲੇ ਸੋ ਗੁਰੂ ਹਮਾਰਾ। ਨਾਨਕ ਚੀਨੇ ਆਪ ਕੋ ਸੋ ਅਪਰ ਅਪਾਰਾ। ਸੋ ਆਪੇ ਆਪ ਵਰਦਾਉ ਆਪੇ ਪਰਮਾਇਆ। ਗੁਰ ਕਿਰਪਾ ਤੇ ਬੁਝੀਏ ਸਭ ਬ੍ਰਹਮ ਸਮਾਇਆ। ਰਾਗ ਗੌੜੀ ਗਵਾਰੇਰੀ ਮਹਲਾ ਤੀਜਾ ਅਸ਼ਟਪਦੀਆ। ਏਕ ਓੰਕਾਰ ਸੁ ਪ੍ਰਸਾਦ। ਮਨ ਕਾ ਸੂਤਕ ਦੂਜਾ ਪਾਉ ਪਰਮ ਪੂਲੇ ਆਵੋ ਜਾਉ। ਮਨਮੋ ਸੂਤਕ ਕਵ ਨ ਜਾਈ ਜਿਚਰ ਸਬਨ ਪੀਜੇ ਅਰਕੇ ਨਾਇ ਰਾਉ। ਸਭੋ ਸੂਤਕ ਜੇਤਾ ਮੋ ਆਕਾਰ ਮਰ ਮਰ ਜੰਮੇ ਵਾਰ ਵਾਰ। ਸੂਤਕ ਅਗਨ ਪੌਣੇ ਪਾਣੀ ਮਾਈ ਸੂਤਕ ਭੋਜਨ ਜੇਤਾ ਕੀ ਖਾਈ। ਸੂਤਕ ਕਰਮ ਨਾ ਪੂਜਾ ਹੋਏ ਨਾਮ ਰਤੀ ਮਨ ਨਿਰਮਲ ਹੋਏ। ਸਗੁਰ ਸੇਵੇ ਸੂਤਕ ਜਾਏ ਮਰੇ ਨ ਜਨਮੇ ਕਾਲ ਨ ਖਾਏ। ਸਾਧ ਸਿਮਰ ਸੋ ਦੇਖੋ ਕੋਈ ਬਿਨ ਨਾਮੇ ਕੋ ਮੁਕਤ ਹੋਏ। ਜੁਗ ਚਾਰੇ ਉਤੋਂ ਸਭ ਵਿਚਾਰ ਕਰਮੇ ਗੁਣ ਉਦਸ ਪਾਰ। ਸਾਚਾ ਮਰੇ ਆਵੇ ਜਾਈ ਨਾਨਕ ਗੁਰਮੁਖ ਰਹਿ ਸਮਾਈ। ਗੌੜੀ ਮਹਲਾ ਤੀਜਾ। ਗੁਰਮੁਖ ਸੇਵਾ ਬ੍ਰਹਮ ਉਦਾਰਾ ਅਜ ਰਾਖੋ ਹਿਰਦੈ ਉਰ ਧਾਰਾ। ਗੁਰਮੁਖ ਸੋਭਾ ਸਾਜ ਦੁਆਰਾ ਪੰਡਤ ਹਰ ਪੜ ਤਜੋ ਬਿਕਾਰਾ। ਗੁਰਮੁਖ ਪਵਿੱਤਰੇ ਪਾਰਾਉ ਗੁਰਮੁਖ ਵਿੱਚੋਂ ਹਮੇ ਜਾਈ ਗੁਰਮੁਖ ਮੈਲ ਲਾਗੇ ਆਈ। ਗੁਰਮੁਖ ਨਾਮ ਸਿਮਰ ਆਈ। ਗੁਰਮੁਖ ਕਰਮ ਧਰਮ ਸੱਚ ਸੋਈ ਗੁਰਮੁਖ ਕਾ ਜਲਾਏ ਦੋਈ। ਗੁਰਮੁਖ ਨਾਮ ਤੇ ਸੋਈ ਆਪਣਾ ਮਨ ਪ੍ਰਬੁੱਧ ਪੂਜੋ ਸੋਈ। ਤੋ ਸਮਝਾਉ ਸੁਣੇ ਨ ਕੋਈ ਗੁਰਮੁਖ ਸਮਝੋ ਸਸ ਹੋਈ। ਮਨਮੋ ਡੰਬ ਚਰਾਈ ਜੋ ਕੋ ਧਨ ਪਾਈ ਆਵੇ ਜਾਵੇ ਠੌਰਨ ਕਾਈ। ਮਨਮੋ ਕਰਮ ਕਰੇ ਬਹੁਤ ਅਮਾਨਾ ਬਾਜੋ ਲਾਇ ਬੈਨ ਧਿਆਨਾ। ਜਾਂ ਪਕੜਿਆ ਤਵੀ ਪਛਤਾਨਾ। ਬਿਨ ਸਤਿਗੁਰ ਸੇਵੇ ਮੁਗਤ ਨ ਹੋਈ। ਗੁਰ ਪ੍ਰਸਾਦੀ ਮਿਲੇ ਹਰ ਸੋਈ। ਗੁਰਦਾਤਾ ਜੁਗ ਚਾਰੇ ਹੋਈ। ਗੁਰਮੁਖ ਜਾਪਾ ਨਾਮੇ ਵਡਿਆਈ ਸੈਰ ਪੁਤ ਬਿਦਾਰ ਗਵਾਈ। ਨਾਨਕ ਬਿਨ ਨਾਮੇ ਝੂਠੀ ਚਤੁਰਾਈ।
ਗਉੜੀ ਮਹਲਾ ਤੀਜਾ। ਜੋ ਕਾ ਧਰਮ ਪੜੋ ਤੁਮ ਪਾਈ, ਪੂਰੇ ਗੁਰ ਸਭ ਸੋਜੀ ਪਾਈ। ਐਤਿਕ ਨਾਮ ਸਗਾਈ, ਰਾਮ ਪੜੋ ਕਰੋ ਵਿਚਾਰ, ਗੁਰ ਪ੍ਰਸਾਦੀ ਮੈਲ ਉਤਾਰਾ। ਵਾਦ ਵਿਰੋਧ ਨ ਪਾਇਆ ਜਾਈ, ਬੰਧਨ ਫੀਕਾ ਦੂਜੇ ਪਾਈ। ਗੁਰ ਕੇ ਸਬਦ ਸਹਿ ਲਾਈ, ਗੁਰ ਕੇ ਸ਼ਬਦ ਸਹਿ ਲਾਈ। ਹਉਮੈ ਮੈਲਾ ਇਹ ਸੰਸਾਰਾ, ਵਾਦ ਵਿਰੋਧ ਨ ਪਾਇਆ ਜਾਈ, ਮੰਦਨ ਫੀਕਾ ਦੂਜੇ ਪਾਈ। ਗੁਰ ਕੇ ਸ਼ਬਦ ਸੱਚ ਰਹਿ ਲਿਵ ਲਾਈ, ਹਉਮੈ ਮੈਲਾ ਇਹ ਸੰਸਾਰਾ। ਨਿਤ ਤੀਰਥ ਨਾਵੇ ਨ ਜਾਇ ਅਹੰਕਾਰਾ, ਬੰਗ ਬਿੜ ਜਮ ਕਰੇ ਖੁਆਰਾ। ਸੋ ਜਨ ਸਾਚਾ ਹਉਮੈ ਮਾਰੀ, ਗੁਰ ਕੈ ਸ਼ਬਦ ਪੰਚ ਸੰਗਾਰੀ। ਆਦਰੇ ਸਗਲ ਉਤਾਰੀ, ਮਾਇਆ ਮਨ ਬਾਜੀ ਪਾਈ। ਮਨਮੁਖ ਅੰਧ ਰਹਿ ਲਪਟਾਈ, ਬ੍ਰਹਮਾ ਲਿਵ ਤਰੈ ਲਿਵ ਲਾਈ। ਹਮੇ ਪੇ ਤਰੀ ਪਿਤਾਰੀ, ਅੰਦਰ ਤਿਨ ਪ੍ਰਿਅੰਕਾਰੀ। ਆਪਨ ਜਿਨੀ ਬਾਜੀ ਹਾਰੀ, ਕਾਪੜ ਪੈਰ ਕਰੋ ਚਤੁਰਾਈ। ਮਾਇਆ ਮੋਹ ਅਪਰਮ ਪਲਾਈ, ਬਿਨ ਸੇ ਬਾਦੁ ਪਾਈ। ਨਾਮ ਰਤੇ ਸਭ ਰਾਗੀ, ਘਰੀ ਅੰਦਰ ਸਾਲ ਉਲਾਗੀ। ਨਾਨਕ ਸਤਿਗੁਰ ਸੇਵੇ ਸੇਵੜ ਭਾਗੀ। ਗਉਣ ਮਹਲਾ ਤੀਜਾ। ਬ੍ਰਹਮਾ ਮੂਲ ਵੇਦ ਅਵਿਆਸਾ, ਤਿਥ ਉਪਜੇ ਤੇ ਮੋਹ ਪਿਆਸਾ। ਤ੍ਰਿਗੁਣ ਬ੍ਰਹਮੇ ਨਾਹੀ ਨਿਕਰਵਾਸਾ। ਹਮ ਰਖ ਸਤਿਗੁਰ ਮਿਲਾਇਆ, ਅੰਦਰ ਭਗਤ ਨਾਮ ਦ੍ਰਿੜਾਉ। ਤੈ ਗੁਣ ਬਾਣੀ ਬ੍ਰਹਮ ਚੰਚਾਲਾ, ਪੜ ਬਾਦ ਵਖਾਣੀ ਤਿਨ ਮਾਰੀ ਚਮਕਾਲਾ। ਤਾਨ ਜਿਨੀ ਬਰਨੇ ਪੰਡ ਪਰਾਲਾ, ਬ੍ਰਹਮੋ ਗਿਆਨ ਕੁਮਾਰ ਪਾਈ, ਨਾਮ ਸਰਬ ਕਰਮ ਦੜਾਈ। ਭਉਜਲ ਡੂਬੇ ਦੂਜੇ ਪਾਵੇ, ਮਾਇਆ ਕਮ ਤਾਇ ਪੰਡ ਕਹਾਵੇ। ਵਿਗਿਆਰਤ ਬਾਦੂ ਪਾਵੇ, ਜਮ ਕਾ ਗਲ ਜੀਵੜਾ ਕਾਲ ਸੰਦਾਵੇ। ਗੁਰਮੁਖ ਜਮ ਕਾਲ ਨੇੜ ਨ ਆਵੇ, ਹਉਮੈ ਦੂਜਾ ਸਭ ਚਲਾਵੇ। ਨਾਮੇ ਰਤ ਹਰ ਗੁਣ ਗਾਵੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਚਰਨੀ ਲਾਗੇ ਤਾਂ ਮੈਲ ਪਾਵੇ। ਸਦੇ ਨਿਰਮਲ ਸਹਿ ਸਮਾਵੇ। ਹਰ ਕਥਾ ਸੁਣੇ ਸੇ ਧਨਵੰਤ ਸੇ ਜੋ ਮਾਈ, ਜਿਨ ਗੋਸਾਨ ਅੰਦਰ ਪੂਜ ਕਰਾਈ। ਸਹਿਜੇ ਗੁਣ ਰਵੇ ਸਾਚੀ ਮਨ ਮਾਈ। ਪੂਰੇ ਸਤਿਗੁਰ ਸ਼ਬਦ ਸੁਣਾਇਆ, ਤ੍ਰੈ ਗੁਣ ਮੇਟੇ ਚੌਥੇ ਚਿਤ ਲਾਇਆ। ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ।
ਸਤਨਾਮ waheguru ਜੀ। ਹਰ ਜੁਗ ਜੁਗ ਭਗਤਿ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੁ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ। ਲਖਿਆ ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਾ ਰਾਗ ਆਸਾ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕਿਹਾ ਸੋ ਕਰ ਕਿਹਾ, ਜਿਤ ਵੈ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲੈ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆ ਧਾਰਨ ਨਾਲੇ। ਗਾਵਣ ਤੁਧਨੋ ਸਿੱਧ ਸਮਾਧੀ ਅੰਦਰ, ਗਾਵਣ ਤੁਧਨੋ ਸਾਧ ਵਿਚਾਰੇ। ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਗਾਵਣ ਤੁਧਨੋ ਮੋਹਨੀਆ ਮਾਨ ਮੋਹਨ, ਸੁਰਗ ਮਛ ਪਇਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵਣ ਤੁਧਨੋ ਜੋਧ ਮਹਾਬਲ ਸੂਰਾ, ਗਾਵਣ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੇ ਤੁਧਨੋ ਗਾਵਣ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਣ, ਸੇ ਮੈਂ ਚਿਤ ਨ ਆਵਣ। ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ।
ਕਰ ਕਰ ਦੇਖੈ ਕੀਤਾ ਆਪਣਾ, ਜੋ ਤੇ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਿ ਸਾਹੋ ਸਾਹਾ ਪਤ ਸਾਹਿਬ, ਨਾਨਕ ਰਹਿ ਨਿਰਜਾਈ। ਆਸਾ ਮਹੱਲਾ ਪਹਿਲਾ। ਸੁਨ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਾਹਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗਭੀਰਾ, ਗੁਣੀ ਗਹੀਰਾ ਕੋਇ ਨਾ ਜਾਣੈ, ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ, ਕਾਹਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀਆ ਵਡਿਆਈਆ। ਤੁਧ ਬਿਨ ਸਿੱਧੀ ਕਿਨਾ ਨਾ ਪਾਈਆ, ਕਰਮ ਮਿਲੈ ਨਾਹੀ ਠਾਕੁਰ ਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜੇ ਤੂੰ ਦੇਹੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਮ, ਸਾਚੇ ਨਾਮ ਕੀ ਲਾਗੈ ਭੂਖ। ਉਦ ਭੂਖਾ ਖਾਏ ਚਲੀਐ ਦੁਖ, ਸੁਖ ਵਿਸਰੈ ਮੇਰੀ ਮਾਏ, ਸਾਚਾ ਸਹਿ ਸਾਚਾ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਾ ਮਿਲ ਕੈ ਆਖਣ ਪਾਹੇ, ਵੱਡਾ ਨ ਹੋਵੈ ਘਾਟ ਨ ਜਾਏ। ਨਾਉ ਮਰੈ ਨ ਹੋਵੈ ਸੋਗ, ਦਿੰਦਾ ਰਹੇ ਨ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ, ਖਸਮ ਸਾਰੈ ਤੇ ਕਮ ਜਾਤ। ਨਾਨਕ ਨਾਵੈ ਬਾਝ ਸੁਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ। ਕਰ ਦਇਆ ਨਾਮ ਪ੍ਰਗਾਸ, ਮੇਰੇ ਮੀਤ ਗੁਰਦੇਵ, ਮੋ ਕਉ RAM ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾ ਸਹੈ, ਮਿਲ ਸੰਗਤ ਗੁਣ ਪ੍ਰਗਾਸ। ਜਨ ਹਰ ਹਰ ਹਰਸ ਨਾਮ ਨਾ ਪਾਇਆ, ਤੇ ਭਾਗਹੀਨ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗ ਜਿਤ ਹਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜਨ ਤਿਉ ਪਾਏ, ਤਾ ਘਰ ਕਾਗੈ ਕਰ ਧਰਿਆ। ਮੇਰੇ ਮਾਧੋ ਜੀ। ਸਤ।